ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਚੱਲੇ ਹਾਂ ਗੁਰਦੁਆਰਾ ਮਣਿਕਰਨਸਾਹਿਬ। ਜੇਕਰ ਆਪਾਂ ਇੱਥੇ ਰੋਡ ਦੀ ਗੱਲ ਕਰੀਏ ਤਾਂ ਰੋਡ ਬਹੁਤ ਜ਼ਿਆਦਾ ਖਰਾਬ ਹੈ ਅਤੇ ਇੱਕ ਸਿੰਗਲ ਰੋਡ ਹੈ। ਸਿੰਗਲ ਰੋਡ ਕਰਕੇ ਇੱਥੇ ਜਾਮ ਲੱਗਿਆ ਹੀ ਮਿਲਦਾ ਹੈਗਾ ਅਤੇ ਗੁਰੂ ਘਰ ਪਹੁੰਚਣ ਨੂੰ ਜ਼ਿਆਦਾ ਟਾਈਮ ਲੱਗ ਜਾਂਦਾ ਹੈਗਾ। ਅਤੇ ਹੁਣ ਆਪਾਂ ਕਰਦੇ ਹਾਂ ਗੱਲ ਗੁਰਦੁਆਰਾ ਸਾਹਿਬ ਦੇ ਇਤਿਹਾਸ ਦੀ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਇੱਥੇ ਦਾ ਸਾਰਾ ਜਿਹੜਾ ਸਾਰਾ ਇਲਾਕਾ ਹੈਗਾ ਉਹ ਗਰਮ ਹੈ। ਕਲਯੁੱਗ ਵਿੱਚ ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਅਵਤਾਰ ਧਾਰਿਆ ਤਾਂ ਸੰਸਾਰੀ ਜੀਵਾਂ ਦਾ ਉਧਾਰ ਕਰਦੇ ਹੋਏ ਪੰਦਰਾਂ ਅੱਸੂ ਪੰਦਰਾਂ ਸੌ ਚੁਹੱਤਰ ਈਸਵੀ ਵਿੱਚ ਬਾਲੇ ਤੇ ਮਰਦਾਨੇ ਸਮੇਤ ਮਨੀਕਰਨ ਪਹੁੰਚੇ। ਇੱਥੇ ਆ ਕੇ ਮਰਦਾਨੇ ਨੂੰ ਭੁੱਖ ਲੱਗੀ ਤਾਂ ਗੁਰੂ ਜੀ ਨੂੰ ਕਿਹਾ ਕਿ ਮੇਰੇ ਕੋਲ ਆਟਾ ਤਾਂ ਹੈ, ਪਰ ਅੱਗ 'ਤੇ ਵਰਤਣ ਦਾ ਕੋਈ ਸਾਧਨ ਨਹੀਂ ਹੈ। ਇਹ ਸੁਣ ਕੇ ਗੁਰੂ ਜੀ ਨੇ ਮਰਦਾਨੇ ਨੂੰ ਇੱਕ ਪੱਥਰ ਪਰੇ ਹਟਾਉਣ ਲਈ ਕਿਹਾ। ਜਦੋਂ ਮਰਦਾਨੇ ਨੇ ਪੱਥਰ ਪਰੇ ਹਟਾਇਆ ਤਾਂ ਹੇਠੋਂ ਉਬਲਦੇ ਹੋਏ ਪਾਣੀ ਦਾ ਚਸ਼ਮਾ ਪ੍ਰਗਟ ਹੋਇਆ। ਗੁਰੂ ਜੀ ਨੇ ਉਸ ਨੂੰ ਰੋਟੀਆਂ ਰੋਟੀਆਂ ਵੇਲ ਕੇ ਪਾਉਣ ਲਈ ਕਿਹਾ। ਜਦੋਂ ਮਰਦਾਨੇ ਨੇ ਰੋਟੀਆਂ ਵੇਲ ਕੇ ਪਾਈਆਂ ਤਾਂ ਸਾਰੀਆਂ ਰੋਟੀਆਂ ਡੁੱਬ ਗਈਆਂ। ਹੈਰਾਨ ਹੋਇਆ ਮਰਦਾਨਾ ਕਹਿਣ ਲੱਗਿਆ, ਥੋੜ੍ਹਾ ਜਿਹਾ ਆਟਾ ਸੀ, ਉਹ ਵੀ ਡੁੱਬ ਗਿਆ। ਗੁਰੂ ਜੀ ਕਹਿਣ ਲੱਗੇ, ਮਰਦਾਨਿਆ, ਅਰਦਾਸ ਕਰ, ਇੱਕ ਰੋਟੀ ਰੱਬ ਦੇ ਨਾਂ ਦੀ ਛੱਡ ਦੇ। ਮਰਦਾਨੇ ਦੇ ਅਰਦਾਸ ਕਰਨ ਦੇ ਉਪਰੰਤ ਰੋਟੀਆਂ ਪੱਕ ਕੇ ਤਰ ਆਈਆਂ। ਮਰਦਾਨਾ ਬਹੁਤ ਖੁਸ਼ ਹੋਇਆ। ਭੋਜਨ ਛਕ ਕੇ ਤ੍ਰਿਪਤ ਹੋਇਆ। ਕਹਿਣ ਲੱਗਿਆ, ਗੁਰੂ ਜੀ, ਆਪਾਂ ਇੱਥੇ ਹੀ ਰਹਿ ਪੈਂਦੇ ਹਾਂ, ਤੁਹਾਨੂੰ ਤਾਂ ਭੁੱਖ ਲੱਗਦੀ ਨਹੀਂ, ਪਰ ਮੇਰਾ ਕੰਮ ਆਸਾਨੀ ਨਾਲ ਚੱਲਦਾ ਰਹੇਗਾ। ਗੁਰੂ ਜੀ ਕਹਿਣ ਲੱਗੇ, ਮਰਦਾਨਿਆ, ਇਹ ਸਤਯੁਗੀ ਅਸਥਾਨ ਹੈ, ਸਤਯੁਗ ਵਿੱਚ ਇਸ ਦੀ ਬਹੁਤ ਮਹੱਤਤਾ ਹੋਵੇਗੀ। ਅੱਜ ਵੀ ਗੁਰੂ ਜੀ ਦੇ ਪ੍ਰਗਟ ਕੀਤੇ ਚਸ਼ਮੇ ਵਿੱਚ ਉਸੇ ਤਰ੍ਹਾਂ ਹੀ ਲੰਗਰ ਪੱਕਦਾ ਹੈ। ਸੰਨ ਉੱਨੀ ਸੌ ਚਾਲੀ ਵਿੱਚ ਸੱਚਖੰਡ ਵਾਸੀ ਸੰਤ ਬਾਬਾ ਨਾਰਾਇਣ ਹਰੀ ਜੀ ਨੇ ਇਸ ਸਥਾਨ ਦੀ ਖੋਜ ਕੀਤੀ ਤੇ ਨਿਰਮਾਣ ਆਰੰਭ ਕੀਤਾ। ਇਸ ਸਮੇਂ ਪੂਜਿਆ ਦੇਵਾ ਜੀ ਇਸ ਸਥਾਨ ਦੇ ਮੁਖੀ ਤੇ ਪਰਮ ਪੂਜਿਆ ਬਾਬਾ ਜੀ ਦੇ ਦਮਾਦ ਬਾਬਾ ਸ਼੍ਰੀ ਰਾਮ ਜੀ ਪ੍ਰਬੰਧ ਕਾਰਜ ਸੰਭਾਲਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।